ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੀ ਕਰੇਗੀ ਹੁਣ ਕਿਸਾਨਾਂ ਦਾ ਸੋਲਾਂ ਦੇ ਬੰਦ ਦੇ ਵਿੱਚ ਸਮਰਥਨ। ਵੀਰਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਬਠਿੰਡਾ ਦੇ ਭਾਈ ਜਗਤਾ ਜੀ ਗੁਰਦੁਆਰਾ ਸਾਹਿਬ ਵਿਖੇ ਪੰਜਾਬ ਦੋਧੀ ਡੇਅਰੀ ਯੂਨੀਅਨ ਦੇ ਪ੍ਰਧਾਨ ਹਰਜਿੰਦਰ ਸਿੰਘ ਢਿੱਲੋਂ ਵੱਲੋਂ ਦਿੱਤੀ ਜਾਣਕਾਰੀ। ਦੱਸ ਦਈਏ ਕਿ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ ਬਠਿੰਡਾ ਦੇ ਗੁਰਦੁਆਰਾ ਭਾਈ ਜਗਤਾ ਜੀ ਵਿਖੇ ਇੱਕ ਧਾਰਮਿਕ ਸਾਲਾਨਾ ਸਮਾਗਮ ਰੱਖਿਆ ਗਿਆ ਸੀ, ਜਿਸ ਦੌਰਾਨ ਇਸ ਮੌਕੇ ਪੰਜਾਬ ਦੋਧੀ ਡੇਅਰੀ ਯੂਨੀਅਨ ਦੇ ਪ੍ਰਧਾਨ ਹਰਜਿੰਦਰ ਸਿੰਘ ਢਿੱਲੋਂ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਜੋ ਕਿਸਾਨਾਂ ਵੱਲੋਂ ਬੰਦ ਦਾ ਸੋਲਾਂ ਨੂੰ ਐਲਾਨ ਕੀਤਾ ਗਿਆ, ਸੋਲਾਂ ਫਰਵਰੀ ਨੂੰ, ਉਸ ਦਾ ਉਹਨਾਂ ਵੱਲੋਂ ਵੀ ਆਪਣਾ ਸਮਰਥਨ ਕੀਤਾ ਜਾਵੇਗਾ ਤੇ ਆਪਣੇ ਵਰਕਰ ਉਹਨਾਂ ਦੇ ਜੋ ਇੱਥੇ ਬਠਿੰਡਾ ਦੇ ਅੰਦਰ ਭਾਈ ਕਨ੍ਹਈਆ ਚੌਂਕ ਵਿਖੇ ਉਹਨਾਂ ਵੱਲੋਂ ਆਪਣਾ ਬੰਦ ਕੀਤਾ ਜਾਣਾ, ਉਸ ਦੇ ਵਿੱਚ ਆਪਣੇ ਜਿੱਥੇ ਵਰਕਰ ਭੇਜੇ ਜਾਣਗੇ, ਨਾਲ ਉੱਥੇ ਦੁੱਧ ਵੀ ਭੇਜਿਆ ਜਾਵੇਗਾ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਭਾਈ ਜਗਤਾ ਜੀ ਗੁਰਦੁਆਰਾ ਸਾਹਿਬ ਵਿੱਚ ਹਰ ਸਾਲ ਦੀ ਤਰ੍ਹਾਂ ਸਾਲਾਨਾ ਧਾਰਮਿਕ ਸਮਾਗਮ ਕਰਵਾਇਆ ਗਿਆ। ਸਮੂਹ ਸੰਗਤ ਦੀ ਚੜ੍ਹਦੀ ਕਲਾ ਲਈ, ਦੋਧੀ ਅਤੇ ਡੇਅਰੀ ਭਾਈਚਾਰੇ ਦੀ ਚੜ੍ਹਦੀ ਕਲਾ ਲਈ ਸਾਲਾਨਾ ਧਾਰਮਿਕ ਸਮਾਗਮ ਕਰਾਇਆ। ਪਰਸੋਂ ਤੋਂ ਤੇਰਾਂ ਤਰੀਕ ਤੋਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸੀ ਤੇ ਅੱਜ ਪੰਦਰਾਂ ਫਰਵਰੀ ਨੂੰ ਜਿਹੜਾ ਹੈਗਾ ਦਿਨ ਵੀਰਵਾਰ ਨੂੰ ਭੋਗ ਪਾਏ ਗਏ ਆ। ਸੋ ਅਸੀਂ ਆਈਆਂ ਸੰਗਤਾਂ ਦਾ, ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਵੱਖ-ਵੱਖ ਜ਼ਿਲ੍ਹਿਆਂ ਮੰਡੀਆਂ ਦੇ ਵਿੱਚੋਂ ਜਿਹੜੀਆਂ ਸਾਡੇ ਆਗੂ ਸਾਹਿਬਾਨ ਸੰਗਤਾਂ ਪਹੁੰਚੀਆਂ ਇੱਥੇ, ਉਹਨਾਂ ਨੂੰ ਜੀ ਆਇਆਂ ਆਖਦੇ ਆ ਅਤੇ ਬੇਨਤੀ ਕਰਦੇ ਆ ਵੀ ਇਸ ਤਰ੍ਹਾਂ ਦੇ ਜਿਹੜਾ ਹੈਗਾ ਗਾ ਉਪਰਾਲਾ ਹਰ ਮੰਡੀ, ਹਰ ਸ਼ਹਿਰ ਦੇ ਵਿੱਚ ਜਥੇਬੰਦੀ ਵੱਲੋਂ ਕਰਵਾਇਆ ਜਾਣਾ ਚਾਹੀਦਾ, ਤਾਂ ਜੋ ਇੱਕ ਬਾਅਦ ਚ ਮੀਟਿੰਗ ਵੀ ਹੋ ਜਾਂਦੀ ਹੈ, ਜੋ ਸਮੱਸਿਆਵਾਂ ਹੁੰਦੀਆਂ ਹੈਗੀਆਂ ਉਹਨਾਂ ਬਾਰੇ ਵਿਚਾਰ ਚਰਚਾ ਕਰਕੇ ਜਿਹੜਾ ਹੈਗਾ ਗਾ ਵਿਚਾਰ ਚਰਚਾ ਹੁੰਦੀ ਹੈ, ਗੱਲਬਾਤ ਹੋ ਜਾਂਦੀ ਹੈ, ਤਾਲਮੇਲ ਵੱਧਦਾ ਹੈਗਾ ਜਥੇਬੰਦੀ ਦਾ। ਦੂਜਾ ਇਸ ਤਰ੍ਹਾਂ ਹੈਗਾ, ਜਿਵੇਂ ਅੱਜ ਅਸੀਂ ਇਕੱਠੇ ਹੋਏ ਆ, ਹੁਣ ਮੀਟਿੰਗ ਦੇ ਵਿੱਚ ਇਹ ਵੀ ਜਿਹੜਾ ਹੈਗਾ ਗਾ ਵੀ ਫੈਸਲਾ ਲਿਆ ਗਿਆ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਵੀ ਪਿੱਛੇ ਜੇ ਤਿੰਨ ਕਾਨੂੰਨਾਂ ਨੂੰ ਲੈ ਕੇ ਲੰਮਾ ਸੰਘਰਸ਼ ਚੱਲਿਆ ਸੀਗਾ ਤੇ ਦੋਧੀ ਡੇਅਰੀ ਯੂਨੀਅਨ ਵੱਲੋਂ ਡਟਵੀਂ ਹਮਾਇਤ ਹੈ ਜਿਹੜੀ ਕਿਸਾਨਾਂ ਦੀ ਕੀਤੀ ਗਈ ਸੀ। ਉਸੇ ਤਰ੍ਹਾਂ ਹੁਣ ਵੀ ਜੋ ਭਾਰਤ ਬੰਦ ਦੀ ਕਾਲ ਹੈ ਸੋਲਾਂ ਫਰਵਰੀ ਦੀ, ਪੰਜਾਬ ਦੋਧੀ ਡੇਅਰੀ ਯੂਨੀਅਨ ਇਸ ਦਾ ਜਿਹੜਾ ਹੈਗਾ ਗਾ ਸਮਰਥਨ ਕਰਦੀ ਹੈ। ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ ਸੀ, ਜਿਵੇਂ ਕਿ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਹੈਗਾ ਗਾ, ਜਿਵੇਂ ਕਨ੍ਹਈਆ ਚੌਂਕ ਹੋ ਗਿਆ ਅਤੇ ਹੋਰ ਵੀ ਜਿੱਥੇ ਜਿੱਥੇ ਮੰਨ ਲਓ ਮੇਨ ਪੁਆਇੰਟਾਂ ਤੇ ਸੰਘਰਸ਼ ਕੀਤਾ ਜਾਣਾਗਾ, ਪ੍ਰੋਟੈਸਟ ਕੀਤਾ ਜਾਣਾਗਾ ਉੱਥੇ, ਤਾਂ ਉਸ ਪ੍ਰੋਟੈਸਟ ਦੇ ਵਿੱਚ ਸਾਡੇ ਦੋਧੀ ਭਰਾ ਵੱਧ ਚੜ੍ਹ ਕੇ ਸ਼ਮੂਲੀਅਤ ਕਰਨਗੇ ਅਤੇ ਦੁੱਧ ਬਾਅਦ ਦੀ ਸੇਵਾ ਵੀ ਜਿਹੜੀ ਉੱਥੇ ਆ ਪਹੁੰਚਾਈ ਜਾਊਗੀ। ਔਰ ਇੱਕ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਗਾ ਮੋਦੀ ਸਰਕਾਰ ਨੂੰ, ਜੋ ਸਾਡੀ ਮੰਨ ਲਓ ਪੰਜਾਬ ਦੀ ਸਰਕਾਰ ਆ, ਉਹ ਵੀ ਜਿਹੜਾ ਆਪਾਂ ਕਹਿ ਲਈਏ ਵੀ ਮੋਦੀ ਸਰਕਾਰ ਦੇ ਰਾਹਾਂ ਤੇ ਚੱਲ ਰਹੀ ਹੈ, ਉਹਨਾਂ ਨੂੰ ਵੀ ਚਾਹੀਦਾ, ਜਿਵੇਂ ਕਿ ਸਾਡੇ ਕਿਸਾਨ ਦਿੱਲੀ ਜਾ ਰਹੇ ਆ, ਤੇ ਉਹਨਾਂ ਨਾਲ ਇਸ ਤਰ੍ਹਾਂ ਦਾ ਵਤੀਰਾ ਜਿਹੜਾ ਨਹੀਂ ਕਰਨਾ ਚਾਹੀਦਾ। ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਸਿੱਧੀ ਫਾਇਰਿੰਗ ਕੀਤੀ ਜਾ ਰਹੀ ਹੈ। ਸੋ ਕਿਉਂਕਿ ਕਿਸਾਨਾਂ ਦੀਆਂ ਜੋ ਇਹ ਹੱਕੀ ਮੰਗਾਂ ਹੈਗੀਆਂ, ਸਰਕਾਰ ਨੂੰ ਉਹ ਮੰਨ ਲੈਣੀਆਂ ਚਾਹੀਦੀਆਂ। ਜੇਕਰ ਸਰਕਾਰ ਨਹੀਂ ਮੰਨਦੀ, ਦਿੱਲੀ ਪ੍ਰੋਟੈਸਟ ਹੁੰਦਾ ਹੈਗਾ, ਤਾਂ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਪਹਿਲਾਂ ਦੀ ਤਰ੍ਹਾਂ ਦਿੱਲੀ ਦੁੱਧ ਵੀ ਭੇਜੂਗੀ ਔਰ ਆਪਦਾ ਟਾਈਮ ਕੱਢ ਕੇ ਉੱਥੇ ਪਹੁੰਚਾਂਗੇ ਵੀ ਅਸੀਂ ਜੋ ਕਿਸਾਨਾਂ ਦੀਆਂ ਇਹ ਜਾਇਜ਼ ਮੰਗਾਂ ਉਹਨਾਂ ਦੇ ਨਾਲ ਖੜੇ ਆ ਤੇ ਉਹਨਾਂ ਦੀ ਡਟਵੀਂ ਹਮਾਇਤ ਕਰਾਂਗੇ। ਜੋ ਇਹਨਾਂ ਦਾ ਪ੍ਰੋਗਰਾਮ ਕੱਲ੍ਹ ਦਾ ਹੈਗਾ ਕਿਸਾਨ ਜਥੇਬੰਦੀਆਂ ਦਾ, ਆਗੂਆਂ ਨਾਲ ਮੇਰੀ ਗੱਲਬਾਤ ਹੋਈ ਹੈ। ਸੋ ਜਿਵੇਂ ਕਨ੍ਹਈਆ ਚੌਂਕ ਹੈ, ਉੱਥੇ ਵੀ ਸਾਡੇ ਦੋਧੀ ਭਰਾ ਸ਼ਮੂਲੀਅਤ ਕਰਨਗੇ ਅਤੇ ਦੁੱਧ ਬਾਅਦ ਦੀ ਸੇਵਾ ਵੀ ਕਰਾਂਗੇ ਤੇ ਇਹ ਜਾਇਜ਼ ਮੰਗਾਂ ਲਈ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਹਿੱਕ ਜੋੜ ਅ, ਹਿੱਕ ਡਾਹ ਕੇ ਖੜਾਂਗੇ। ਧੰਨਵਾਦ ਜੀ।